ਜ਼ਿਲ੍ਹਾ ਸੰਗਰੂਰ ਦੇ ਪਿੰਡਾਂ ਵਿੱਚ ਪੰਜਾਬ ਮੰਡੀ ਬੋਰਡ ਵੱਲੋਂ ਬਣਾਈਆਂ ਗਈਆਂ ਸੜਕਾਂ ਦਾ ਪਬਲਿਕ ਵੱਲੋਂ ਮਿਲ ਰਿਹਾ ਵੱਡਾ ਹੁੰਗਾਰਾ। ਉੱਥੇ ਹੀ ਪਿੰਡ ਖੇੜੀ ਅਤੇ ਜੈਨਪੁਰ ਵਿੱਚ ਦੀ ਹੋ ਕੇ ਬਨਬੋਰੇ ਤੱਕ ਜਾਣ ਵਾਲੀ ਸੜਕ ਬਹੁਤ ਵਧੀਆ ਤਰੀਕੇ ਨਾਲ ਬਣਾਈ। ਉੱਥੇ ਹੀ ਜੈਨਪੁਰ ਤੋਂ ਸਾਬਕਾ ਸਰਪੰਚ ਜ਼ੋਰਾ ਸਿੰਘ ਅਤੇ ਹੋਰ ਪਤਵੰਤੇ ਸੱਜਣਾ ਨੇ ਕਿਹਾ ਕਿ ਸਾਡੇ ਪਿੰਡ ਅਤੇ ਮਲੇਰਕੋਟਲਾ ਨੂੰ ਜਾਣ ਵਾਲੀ ਸੜਕ ਠੇਕੇਦਾਰਾਂ ਵੱਲੋਂ ਵਧੀਆ ਮਟੀਰੀਅਲ ਪਾ ਕੇ ਬਣਾਈ ਗਈ ਹੈ ਤੇ ਅਸੀਂ ਪੰਜਾਬ ਸਰਕਾਰ ਦੇ ਬਹੁਤ-ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸੜਕਾਂ ਦਾ ਉਪਰਾਲਾ ਕਰਕੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਦਿੱਤੀ। ਅਸੀਂ ਲੰਮੇ ਸਮੇਂ ਤੋਂ ਆਪਣੇ ਪਿੰਡਾਂ ਦੀਆਂ ਸੜਕਾਂ ਨੂੰ ਤਰਸ ਰਹੇ ਸੀ, ਜੋ ਅੱਜ ਸਾਨੂੰ ਖੁਸ਼ੀ ਮਹਿਸੂਸ ਹੋਈ ਹੈ।
ਕਿਵੇਂ ਦੇਖਦੇ ਹੋ ਜਿਹੜੀ ਇਹ ਸੜਕ ਬਣਾਈ ਗਈ ਹੈ ਤੁਹਾਡੇ ਪਿੰਡ ਦੇ ਵਿੱਚ ਮੰਡੀ ਬੋਰਡ ਵੱਲੋਂ?
ਇਹ ਠੀਕ ਆ ਜੀ, ਇਹ ਸਾਡਾ ਮਲੇਰਕੋਟਲੇ ਨੂੰ ਰਸਤਾ ਇੱਧਰੋਂ ਸੀਟਾਂ ਤੋਂ ਲਾ ਕੇ ਸੀ, ਇਹਦੇ ਵਿੱਚ ਬੜੀ ਦਿੱਕਤ ਆ ਰਹੀ ਸੀ ਸਾਨੂੰ ਕਾਫੀ ਦੇਰ ਤੋਂ, ਸੜਕ ਤੇ ਇਹਦਾ ਕੰਮ ਨਹੀਂ ਸੀ ਹੋਇਆ। ਹੁਣ ਮਤਲਬ ਬਣਿਆ ਵਧੀਆ, ਠੇਕੇਦਾਰ ਸਾਹਿਬ ਨੇ ਕੰਮ ਕੀਤਾ, ਵਧੀਆ ਸਾਫ਼ ਸੁਥਰੀ ਸੜਕ ਬਣੀ ਆ ਜੀ, ਬਹੁਤ ਫਾਇਦਾ ਹੋ ਗਿਆ ਲੋਕਾਂ ਨੂੰ।
ਬਹੁਤ ਧੰਨਵਾਦੀ ਹਾਂ ਮੰਡੀ ਬੋਰਡ।
ਹਾਂ, ਮੰਡੀ ਬੋਰਡ ਦੇ ਧੰਨਵਾਦੀ ਹਾਂ ਜੀ, ਪੰਜਾਬ ਸਰਕਾਰ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਦੁੱਖ ਹਾਂ, ਸਾਰਾ ਨਗਰ ਖੁਸ਼ ਹੈ ਜੀ ਇਹ ਗੱਲ ਦੇ ਉੱਤੇ, ਰਸਤਾ ਸਾਫ਼ ਹੋ ਗਿਆ।
ਦੁੱਖ ਦੂਰ ਕੀਤਾ। ਸਹੀ ਗੱਲ। ਬਾਕੀ ਤੁਸੀਂ ਇਹ ਦੇਖੋ ਚੱਲਦਾ ਕੰਧਾਂ ਤੱਕ, ਹਰੇਕ ਦੇ ਬਾਹਰ ਤੱਕ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਸਾਫ਼ ਸੁਥਰਾ ਹੋ ਗਿਆ ਜੀ ਕੰਮ, ਬਹੁਤ ਵਧੀਆ ਹੋਇਆ ਕੰਮ ਇਹ। ਧੰਨਵਾਦ।
ਕਿਸੇ ਨੂੰ।
ਕਿਸੇ ਨੂੰ ਕੋਈ ਪ੍ਰੋਬਲਮ ਹੈ ਪਿੰਡ ਵਿੱਚੋਂ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਇਹ ਸੜਕ ਦੀ ਕੋਈ ਦਿੱਕਤ ਹੈ, ਪਰੇਸ਼ਾਨੀ?
ਨਾ, ਨਾ, ਕੋਈ ਦਿੱਕਤ ਨਹੀਂ ਸਾਰਾ ਪਿੰਡ ਖੁਸ਼ ਹੈ ਜੀ ਨਾ, ਨਾ, ਕੋਈ ਦਿੱਕਤ ਨਹੀਂ ਜੀ, ਕੋਈ ਦਿੱਕਤ।
ਵੀ ਜਿਹੜਾ ਮਟੀਰੀਅਲ ਪਾਇਆ ਇਹ ਬਹੁਤ ਵਧੀਆ ਪਾਇਆ ਹੋਇਆ।
ਠੀਕ ਹੈ ਜੀ, ਬਿਲਕੁਲ ਬਿਲਕੁਲ, ਸਾਰੇ ਸਹੀ ਮੰਨਦੇ ਨੇ ਇਹਨੂੰ ਵੀ ਕੰਮ ਸਾਫ਼ ਸੁਥਰਾ ਹੋਇਆ ਜੀ, ਵਧੀਆ ਹੋਇਆ।
ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਰਪੰਚ ਜੋਰਾ ਸਿੰਘ, ਸਾਬਕਾ ਸਰਪੰਚ ਪਿੰਡ ਜੈਨਪੁਰ।
ਇੱਕ ਆਹ ਸੜਕ ਦਾ ਮਾਮਲਾ ਹੈ, ਕੀ ਮਾਮਲਾ? ਸੜਕ ਇਹ ਬਣੀ ਹੋਈ ਹੈ, ਵਧੀਆ ਬਣੀ ਹੋਈ ਹੈ ਜਾਂ ਕਿਵੇਂ ਹੈ?
ਦੇਖ ਲਓ ਜੀ ਤੁਸੀਂ, ਤੁਹਾਡੇ ਸਾਹਮਣੇ ਹੀ ਹੈ, ਸਾਨੂੰ ਤਾਂ ਕੋਈ ਫਾਲਟ ਲੱਗਦਾ ਨਹੀਂ। ਬਹੁਤ ਵਧੀਆ ਵਿਚਾਰਿਆਂ ਨੇ ਕੰਮ ਕੀਤਾ ਹੈ ਔਰ ਹਰੇਕ ਦੇ ਦਰ ਤੱਕ ਪਾਈ ਹੈ, ਹਰੇਕ ਦੇ ਗੇਟਾਂ ਨੂੰ ਲਾ ਦੀ, ਕੋਈ ਪ੍ਰੋਬਲਮ ਨਹੀਂ ਆਈ ਕਿਸੇ ਨੂੰ ਕਦੇ, ਐਵੇਂ ਤੁਹਾਨੂੰ ਕਹੀਏ। ਤੇ ਵੱਡੀ ਸੜਕ, ਦੂਜੀ ਗੱਲ, ਇਹ ਸੜਕ ਰਾਧਾ ਸੁਆਮੀ ਸਤਸੰਗ ਘਰ ਨੂੰ ਜਾਂਦੇ ਬਹੁਤ ਵੱਡੀ ਰਾਹਤ ਮਿਲੀ ਹੈ ਇਸ ਗੱਲ ਦੀ ਵੀ। ਉਹ ਲੋਕ ਜਿਹੜੇ ਲੋਕ ਕੱਚੇ ਰਾਹ ਜਾਂਦੇ ਤੇ ਨਾ, ਤਿੰਨ ਪਿੰਡਾਂ ਦੀ ਸੰਗਤ ਉੱਥੇ ਜੁੜਦੀ ਹੈ ਸਤਸੰਗ ਕਰਨ ਵਾਸਤੇ ਐਤਵਾਰ ਤੇ ਵੀਰਵਾਰ ਨੂੰ। ਹੁਣ ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ, ਕਿਤੇ ਵੀ ਕੋਈ ਪ੍ਰੋਬਲਮ ਨਹੀਂ। ਕਿ ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ। ਸਾਡੇ ਵਰਗੇ ਪਿੰਡਾਂ 'ਚ ਕਿਹਨਾਂ ਨੇ ਜਿਹੇ ਜਿਹੀਆਂ ਚੰਡੀਗੜ੍ਹ ਵਰਗੀਆਂ ਸੜਕਾਂ ਬਣਾਉਣੀਆਂ ਸੀ। ਪੰਜਾਬ ਸਰਕਾਰ ਦਾ ਧੰਨਵਾਦੀ ਹਾਂ, ਮਹਿਕਮੇ ਮੰਡੀ ਬੋਰਡ ਦੇ ਧੰਨਵਾਦੀ ਹਾਂ, ਚੀਫ ਸਾਹਿਬ ਦੇ ਧੰਨਵਾਦੀ ਹਾਂ। ਤੇ ਛੋਟੀ ਜਿਹੀ ਸਾਡੀ ਪ੍ਰੋਬਲਮ ਹੈ ਕਿ ਸਾਡੀ ਸੜਕ ਈਸੜੇ ਤੋਂ ਲੈ ਕੇ ਲਾਂਗੜੀਆਂ ਤੱਕ, ਉਹ ਵੀ ਵਾਈਡਨਿੰਗ ਹੋ ਜਾਵੇ ਵਾਇਆ ਨਿਆਂਦਪੁਰ, ਤੇ ਇੱਕ ਬਨਭੌਰੇ ਤੋਂ ਲੈ ਕੇ ਛੰਨਾ ਤੱਕ ਉਹ ਵੀ ਵਾਈਡਨਿੰਗ ਹੋ ਜਾਵੇ। ਸਾਡੇ ਦੋ ਕੰਮ ਛੋਟੇ ਛੋਟੇ ਰਹਿੰਦੇ ਨੇ। ਬਾਕੀ ਪੰਜਾਬ ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਮੰਡੀ ਬੋਰਡ ਦੇ ਸਾਰੇ ਅਫਸਰਾਂ ਦੇ ਧੰਨਵਾਦੀ ਹਾਂ। ਹਾਂ, ਜੇ ਕੋਈ ਬੰਦਾ ਕੰਮ ਕਰਦਾ ਜੀ, ਉਹਦੇ ਕਿਤੇ 19-21 ਵੀ ਹੋ ਸਕਦਾ ਹੈ, ਉਹਦਾ ਵੀ ਸੋਲੂਸ਼ਨ ਹੋ ਜਾਊਗਾ, ਉਹਨੂੰ ਵੀ ਸੋਲਵ ਕਰ ਦਿਆਂਗੇ, ਕੋਈ ਪ੍ਰੋਬਲਮ ਨਹੀਂ ਕਿਸੇ ਕਿਸਮ ਦੀ।
ਇਹ ਕੋਈ ਇਸ ਕੁਝ ਸ਼ਰਾਰਤੀ ਅਨਸਰ ਵੀ ਹੈਗੇ ਨੇ ਜੀ, ਜਿਹੜੇ ਇਹ ਕਹਿ ਰਹੇ ਨੇ ਜੀ ਇਹ ਸੜਕ ਵਧੀਆ ਨਹੀਂ ਬਣੀ ਜੀ, ਐਂ ਨਹੀਂ ਹੋਇਆ।
ਬਾਕੀ ਤੁਸੀਂ ਆਪ ਦੇਖ ਲਓ। ਅਸੀਂ ਇਹਦੇ ਬਾਰੇ ਨਹੀਂ ਬੋਲਦੇ, ਇਹ ਤੁਸੀਂ ਆਪ ਦੇਖ ਲਓ।
ਵੀ ਬਣੀ ਠੀਕ ਬਣੀ ਹੈ ਕਿ ਨਹੀਂ ਬਣੀ, ਜਾਂ ਜਿੱਥੋਂ ਮਰਜ਼ੀ ਚੈੱਕ ਕਰਾਈ ਜਾਵੇ ਤਾਂ ਵੀ ਕੋਈ ਪ੍ਰੋਪਰ ਪ੍ਰੋਬਲਮ ਨਹੀਂ। ਮੈਂ ਕੋਲੇ ਖੜ੍ਹ ਕੇ ਕਰਵਾਈ ਹੈ 70% ਸੜਕ, ਪੂਰਾ ਮਟੀਰੀਅਲ ਪਿਆ।
ਠੀਕ ਹੈ ਜੀ, ਵਧੀਆ ਜੀ। ਇਸਕੀ ਸਫਾਈ ਪ੍ਰੋਪਰ ਤਿਆਰ ਹੋਈ ਹੈ ਜੀ?
ਦੇਖੋ, 95 98% ਸਹੀ ਹੋਈ ਹੈ, 1-2% ਕਿਤੇ ਪ੍ਰੋਬਲਮ ਆ ਸਕਦੀ, 98% ਸਹੀ ਹੈ।